ਪਿਛਲੇ ਸਾਲ ਵੀ 3 ਦਿਨ ਦੀ ਜਿਹੜੀ ਹੈਗੇ ਦਾਖਲਾ ਕੈਂਪੇਨ ਕੀਤੀ ਸੀ ਉਹਦੇ ਵਿੱਚ ਬਹੁਤ ਵਧੀਆ ਸਾਨੂੰ ਸਾਥ ਪੂਰੇ ਐਮਐਲਏਸ ਤੋਂ ਮਿਲਿਆ ਜਿੱਥੇ ਵੀ ਅਸੀਂ ਗਏ ਐਮਐਲਏਸ ਨੇ ਪੂਰਾ ਸਾਥ ਦਿੱਤਾ ਖਾਸ ਤੌਰ ਦੇ ਉੱਤੇ ਨਾਬੇ ਵਾਲੇ ਨਾਬੇ ਦੇ ਐਮਐਲਏ ਦੇਵਮਾਨ ਜੀ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਆਂ ਉਹਨਾਂ ਦੀ ਕਿਉਂਕਿ ਉਹਨਾਂ ਨੇ ਨਾਬੇ ਤੋਂ ਸਟਾਰਟ ਕਰਕੇ 500 ਤੱਕ ਜਿੱਥੇ ਵੀ ਅਸੀਂ ਰੁਕੇ ਪੂਰਾ ਦਿਨ ਸਾਨੂੰ ਦਿੱਤਾ ਸੀਗਾ ਤੇ ਦਾਖਲਾ ਮੁਹਿੰਮ ਜਿਹੜੀ ਹੈਗੀ 9 ਤਰੀਕ ਦੀ ਅਸੀਂ ਸ਼ੁਰੂ ਕੀਤੀ ਹੈ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਇਸ ਦਾ ਉਦਘਾਟਨ ਕੀਤਾ ਸੀ ਉਸ ਤੋਂ ਬਾਅਦ 3 ਦਿਨ ਦੇ ਲਈ ਰੋਜ਼ ਦੇ ਅਸੀਂ 5 ਆਪਣੇ ਪਟਿਆਲੇ ਦੇ 16 ਬਲਾਕ ਨੇ ਪਹਿਲੇ ਦਿਨ ਅਸੀਂ ਪਰਸੋਂ ਗਏ ਸੀ 6 ਬਲਾਕਸ ਅੱਜ 5 ਬਲਾਕ ਕਵਰ ਕੀਤੇ ਨੇ ਬਹੁਤ ਹੀ ਵਧੀਆ ਹੰਗਾਰਾ ਮਿਲ ਰਿਹਾ ਲੋਕਾਂ ਦਾ ਤੇ ਅਸੀਂ ਉਹਨਾਂ ਦੇ ਨਾਲ ਸਾਰੀਆਂ ਸਿੱਖਿਆ ਦੀਆਂ ਜੋ ਨਵੀਆਂ ਸਾਡੀਆਂ ਚਲਾਈ ਜਾ ਰਹੀਆਂ ਨੇ ਗਤੀਵਿਧੀਆਂ ਹੋ ਰਹੀਆਂ ਨੇ ਜੋ ਵੀ ਅਚੀਵਮੈਂਟਸ ਨੇ ਉਹ ਸਾਂਝੀਆਂ ਕਰ ਰਹੇ ਆ ਕਿ ਕਿਸ ਤਰੀਕੇ ਨਾਲ ਲੈਕਚਰਰਸ ਨੂੰ ਪ੍ਰਿੰਸੀਪल्स ਨੂੰ ਸਿੰਗਾਪੁਰ ਭੇਜ ਕੇ ਟ੍ਰੇਨਿੰਗ ਕਰਵਾਈ ਗਈ ਇੱਥੋਂ ਤੱਕ ਕਿ NASA ਦੇ ਵਿੱਚ ਚੰਦਰਯਾਨ ਜਿਹੜਾ ਲਾਂਚ ਕਰਨ ਦਾ ਕਦੇ ਸੁਪਨਾ ਵੀ ਨਹੀਂ ਸੀ ਆਪਾਂ ਦੇਖ ਸਕਦੇ ਕਿ ਆਪਣੇ ਬੱਚੇ ਉੱਥੇ ਜਾ ਕੇ ਉਸ ਲਾਂਚ ਨੂੰ ਦੇਖਣਗੇ ਉਹ ਕਾਮਯਾਬ ਬਣਾਇਆ ਤੇ ਜੋ ਇਨਫਰਾਸਟ੍ਰਕਚਰ ਪ੍ਰੋਵਾਈਡ ਹੋ ਰਿਹਾ ਤੇ ਸਕੂਲ ਆਫ ਐਮਿਨੈਂਸ ਸਕੂਲ ਆਫ ਹੈਪੀਨੈਸ ਦੇ ਜ਼ਰੀਏ ਜੋ ਸੀ ਸਿੱਖਿਆ ਕ੍ਰਾਂਤੀ ਸਾਡੀ ਸਰਕਾਰ ਸਾਡਾ ਸਾਥ ਦੇ ਰਹੀ ਹੈ ਉਹ ਮੈਨੂੰ ਪੂਰੀ ਉਮੀਦ ਹੈ ਕਿ ਸਿੱਖਿਆ ਕ੍ਰਾਂਤੀ ਦੇ ਨਾਲ 2 ਸਾਲਾਂ ਦੇ ਵਿੱਚ ਸਾਲ 2 ਸਾਲ ਦੇ ਵਿੱਚ ਅਸੀਂ ਆਪਣੀ ਸਕੂਲਾਂ ਦੀ ਨਿਹਾਰ ਬਦਲ ਦਾਂਗੇ ਪਿਛਲੇ ਸਾਲ ਵੀ ਅਸੀਂ ਟੀਚਾ ਪਟਿਆਲਾ ਜ਼ਿਲ੍ਹਾ ਨੇ ਪੂਰਾ ਕੀਤਾ ਸੀਗਾ ਸਾਨੂੰ ਅਵਾਰਡ ਵੀ ਮਿਲਿਆ ਸੀ ਤਿੰਨ ਜ਼ਿਲ੍ਹਿਆਂ ਦੇ ਵਿੱਚ ਆਏ ਸੀਗੇ ਤੇ ਇਸ ਵਾਰੀ ਵੀ ਸਾਨੂੰ ਟੀਚਾ ਮਿਲਿਆ 10% ਦਾ ਪ੍ਰਾਇਮਰੀ ਦਾ ਪ੍ਰੀ ਪ੍ਰਾਇਮਰੀ ਦਾ 5% ਪ੍ਰਾਇਮਰੀ ਤੇ ਸੈਕੰਡਰੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤੇ ਸਾਨੂੰ ਉਮੀਦ ਹੈ ਕਿ ਇਸ ਤੋਂ ਵੱਧ ਚੜ ਕੇ ਪੂਰੇ ਸਾਡੇ ਮਤਲਬ ਇਹ ਜੋ ਸਿੱਖਿਆ ਵਿਭਾਗ ਸਾਨੂੰ ਹੌਸਲਾ ਫਿਰ ਜਾਈ ਕਰ ਰਿਹਾ ਹੈ ਉਹਦੇ ਨਾਲ ਸਾਡੇ ਪਟਿਆਲਾ ਜ਼ਿਲ੍ਹਾ ਦੇ ਸਾਰੇ ਅਧਿਆਪਕ ਪ੍ਰਿੰਸੀਪਲਸ ਸਾਰੇ ਅਧਿਕਾਰੀ ਅਸੀਂ ਪੂਰੇ ਹੌਸਲੇ ਚ ਆ ਕਿ ਅਸੀਂ ਬਹੁਤ ਜਲਦ ਇਹ ਟੀਚਾ ਜਿਹੜਾ ਹੈਗਾ April ਦੇ ਪਹਿਲੇ ਦਿਨ ਤੋਂ ਹੀ ਮੈਨੂੰ ਲੱਗਦਾ ਹੈ ਅਸੀਂ ਪੂਰਾ ਕਰ ਲਾਂਗੇ ਫੈਸਿਲਟੀਆਂ ਕੀ ਕੀ ਪ੍ਰੋਵਾਈਡ ਕਰਵਾ ਰਹੇ ਹੋ ਫੈਸਿਲਟੀਆਂ ਦੇ ਕੋ ਇਨਫਰਾਸਟ੍ਰਕਚਰ ਪੂਰਾ ਚੇਂਜ ਹੋ ਗਿਆ ਜੋ ਸਰ ਦਾ ਹੁਕਮ ਹੈ ਐਮ ਸਰ ਦਾ ਕਿ 1 April ਤੋਂ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਡੈਕਸ ਤੋਂ ਬਿਨਾ ਹੋਵੇ ਕੋਈ ਸਕੂਲ ਬਾਉਂਡਰੀ ਵਾਲ ਤੋਂ ਬਿਨਾ ਨਾ ਹੋਵੇ ਵਾਸ਼ਰੂਮਸ ਹਰ 25 ਲੜਕੀਆਂ ਦੇ ਪਿੱਛੇ ਇੱਕ ਟਾਇਲਟ ਸੀਟ ਹੋਵੇ 40 ਲੜਕੀਆਂ ਦੇ ਪਿੱਛੇ ਇੱਕ ਟਾਇਲਟ ਸੀਟ ਹੋਵੇ ਤੇ ਇਸੇ ਤਰ੍ਹਾਂ ਹੀ ਰੂਮਸ ਇਨਫਰਾਸਟ੍ਰਕਚਰ ਸਾਰਾ ਕੁਝ ਬਹੁਤ ਹੀ ਜ਼ਿਆਦਾ ਮਤਲਬ ਜਿਸ ਸਕੂਲ ਨੂੰ ਵੀ ਜੋ ਲੋਡ ਹੈ ਸਾਡੇ ਤੋਂ ਹੁਣ ਅਗਲੇ 2 ਸਾਲਾਂ ਦੇ ਪਲਾਨ ਦੇ ਵਿੱਚ ਡਿਮਾਂਡ ਕਰ ਦਿੱਤੀ ਗਈ ਹੈ ਕਿ ਇਹਦੂ ਬਾਅਦ ਕੋਈ ਵੀ ਐਜਾ ਸਕੂਲ ਨਾ ਹੋਵੇ ਜਿੱਥੇ ਕੋਈ ਵੀ ਕਮੀ ਹੋਵੇ ਪ੍ਰਾਈਵੇਟ ਸਕੂਲਾਂ ਵਿੱਚੋਂ ਵੀ ਹਟ ਕੇ ਆ ਰਹੇ ਹਣਗੇ ਬੱਚੇ ਕਿੰਨੇ ਆ ਰਹੇ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਬਹੁਤ ਕਾਫੀ ਯਾਰੇ ਨੇ ਖਾਸ ਤੌਰ ਦੇ ਉੱਤੇ ਜਿਹੜੇ ਛੋਟੇ ਮੋਟੇ ਸੀ ਅਸੀਂ ਇਸ ਮਹਿੰਮ ਦੇ ਦੁਆਰੇ ਵੀ ਲੋਕਾਂ ਨੂੰ ਦੱਸਿਆ ਕਿ ਉੱਥੇ ਸਿਰਫ ਕਰਚਸ ਜਿਹੜੇ ਨੇ ਸਿਰਫ ਤੁਹਾਡੇ ਬੱਚੇ ਨੂੰ ਖਾਣਾ ਖਵਾਉਂਦੇ ਨੇ ਸੁਵਾਉਂਦੇ ਨੇ ਪਰ ਸਾਡੇ ਜਿਹੜੇ ਸਿੱਖਿਆ ਵਿਭਾਗ ਹੈ ਉਸ ਨੇ ਇੱਕ ਬਹੁਤ ਵਧੀਆ ਤਜ਼ਰਬੇ ਦਾ ਟੀਮ ਹੈ ਜਿਹੜੀ ਕਿ ਇੱਕ ਇੱਕ ਗਤੀਵਿਧੀ ਕਿ ਐਕਟੀਵਿਟੀ ਨੂੰ ਪਲਾਨ ਕਰਦੀ ਹੈ ਤੇ ਅਸੀਂ ਖੇਡ ਵਿਧੀ ਰਾਹੀਂ ਉਹ ਬੱਚਿਆਂ ਨੂੰ ਪੜ੍ਹਾਉਂਦੇ ਆ ਤਾਂ ਕਿ ਉਹ ਬੱਚਿਆਂ ਦੇ ਉੱਤੇ ਮਾਨਸਿਕ ਜਿਹੜਾ ਬੋਝ ਵੀ ਨਾ ਪਵੇ ਤੇ ਉਹਨਾਂ ਦੀ ਮਾਨਸਿਕ ਤੇ ਫਿਜ਼ੀਕਲ ਗਰੋਥ ਵੀ ਹੋਵੇ ਅ ਜਨਾਬੇ ਦੇ ਵਿੱਚ ਦੇਖਿਆ ਉੱਥੇ ਸਾਰਿਆਂ ਦੇ ਸਾਹਮਣੇ ਕਿ ਸਾਡੇ ਬੱਚੇ ਜਿਹੜੇ ਸੈਕੰਡ 3ਰਡ ਦੇ ਨੇ ਉਹ ਜੋ ਉਹਨਾਂ ਨੂੰ ਕਿਹਾ ਗਿਆ ਕੇ ਸੰਤੀ ਦਾ ਪਹਾੜਾ ਸੁਣਾਓ ਤਾਂ ਸੰਤੀ ਦਾ ਬੱਚਾ 3rd ਵਾਲਾ ਬੱਚਾ ਪਹਾੜਾ ਸੁਣਾ ਕੇ ਆਇਆ ਇਸੇ ਤਰ੍ਹਾਂ ਯੋਗਾ ਦੇ ਬੱਚੇ ਤੇ ਹੋਰ ਇੱਥੋਂ ਤਾਂ ਨਾ ਸਿਰਫ ਬੱਚਿਆਂ ਬਲਕਿ ਟੀਚਰਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ ਕਿ ਅਸੀਂ ਇਸ ਮਹਿੰਮ ਨੂੰ ਪੂਰੇ ਕਾਮਯਾਬ ਬਣਾ ਕੇ ਜੋ ਸਿੱਖਿਆ ਕ੍ਰਾਂਤੀ ਹੈ ਅਸਲ ਦੇ ਵਿੱਚ ਲਿਆਈਏ ਤਾਂ ਕਿ ਆਪਣੇ ਭਵਿੱਖ ਨੂੰ ਸਾਮ ਸਕੀਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਰੌਸ਼ਨ ਹੋ ਸਕੇ ਸਰ ਦਾਖਲਾ ਮਹਿੰਦਈਆ ਪ੍ਰੀਸ਼ੁਰੂਆਤ ਹੋ ਚੁੱਕੀ ਹੈ ਕਿ ਇਹ ਸਾਡਾ ਜਿਹੜਾ ਟਾਰਗੇਟ ਹੈਗਾ ਪ੍ਰਾਇਮਰੀ ਦਾ 10% ਹੈ ਸਕੰਨਦੀ ਦਾ 5% ਹੈਗਾ ਬڑے ਜੋਸ਼ ਨਾਲ ਸਾਡੇ ਸਾਡੇ ਅਕਸਰ ਲੱਗੇ ਹੋਏ ਨੇ ਬਹੁਤ ਕੁਆਲੀਫਾਈਡ ਟੀਚਰਸ ਨੇ ਤੇ ਇਸ ਸਾਲ ਅਸੀਂ ਟਾਰਗੇਟ ਪੂਰਾ ਕਰਕੇ ਉਸ ਨੂੰ ਐਕਸੈਸ ਦੇ ਚਾਵਾਂਗੇ ਸਾਡੇ ਜੋ ਸਿੱਖਿਆ ਵਿਭਾਗ ਦੇ ਉਪਰਾਲੇ ਨੇ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਗਵਾਈ ਚ ਜਿਵੇਂ ਸਕੂਲ ਆਫ ਐਮੀਨਸ ਦਾ ਕਨਸੈਪਟ ਕਾਫੀ ਵੱਡੇ ਪੱਧਰ ਤੇ ਜਿਹੜਾ ਸਰਕਾਰ ਪੈਸਾ ਖਰਚ ਰਹੀ ਹੈ ਖਾਸ ਤੌਰ ਤੇ ਜਿਵੇਂ ਕਿਸੇ ਵੀ ਸਕੂਲ ਦੇ ਵਿੱਚ ਕੋਈ ਚਾਰਦੁਵਾਰੀ ਤੋਂ ਸਕੂਲ ਨਹੀਂ ਰਹਿਣਾ ਚਾਹੀਦਾ ਕੋਈ ਫਰਨੀਚਰ ਤੋਂ ਬੱਚਾ ਠੇਹਾ ਨਹੀਂ ਬੈਠਣਾ ਚਾਹੀਦਾ ਤੇ ਇਸੇ ਤਰ੍ਹਾਂ ਜਿੱਥੇ ਕਮਰਿਆਂ ਦੀ ਲੋੜ ਆ ਜਿੱਥੇ ਟੀਚਰਾਂ ਦੀ ਲੋੜ ਆ ਸਰਕਾਰ ਵੱਡੇ ਪੱਧਰ ਤੇ ਇਸ ਵੱਲ ਧਿਆਨ ਦੇ ਰਹੀ ਹੈ ਤੇ ਬਹੁਤ ਵੱਡੇ ਬਜਟ ਜਿਹੜੇ ਇਸ ਪੱਖ 'ਚ ਖਰਚੇ ਜਾ ਰਹੇ ਨੇ ਤੇ ਸਾਨੂੰ ਲੱਗਦਾ ਕਿ ਇਹ ਸਾਰਾ ਲੋਕਾਂ ਦੇ ਸਾਹਮਣੇ ਵੀ ਅਸੀਂ ਸਾਰਾ ਆਪਣੇ ਆਪ ਜਿਹੜਾ ਇਹ ਕਰ ਰਹੇ ਆ ਦਿਖਾ ਰਹੇ ਆ ਤੇ ਇਸ ਵਾਰ ਦਾਖਲਾ ਜਿਹੜਾ ਜ਼ਿਆਦਾ ਵਧੇਗਾ ਕਿ ਉਮੀਦ ਆ ਕਿ ਲੋਕ ਇਹ ਸਾਰੀਆਂ ਗੱਲਾਂ ਤੋਂ ਜਾਣੂ ਨੇ ਤੇ ਖਾਸ ਤੌਰ ਤੇ ਮੈਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਜਿਵੇਂ ਕਿ ਅਸੀਂ ਦੇਖ ਰਹੇ ਆ ਪਿਛਲੇ 10-15 ਸਾਲਾਂ ਤੋਂ ਕਿ ਪ੍ਰਾਈਵੇਟ ਸਕੂਲਾਂ ਦਾ ਸਾਡੇ ਅੰਦਰ ਇੱਕ ਕਾਫੀ ਟ੍ਰੈਂਡ ਬਣਿਆ ਖਾਸ ਤੌਰ ਤੇ ਮਾਮਾ ਦੇ ਅੰਦਰ ਵੀ ਪ੍ਰਾਈਵੇਟ ਸਕੂਲਾਂ ਚ ਪੜੇ ਬੱਚੇ ਸ਼ਾਇਦ ਕੋਈ ਵੱਡੇ ਮਾਰ ਕੇ ਮਾਰਨਗੇ ਪਰ ਉਹ ਸਾਡੇ ਸਾਹਮਣੇ ਆ ਕਿ ਜਦੋਂ ਵੀ ਕਿਤੇ ਸਰਕਾਰੀ ਜੌਬ ਨਿਕਲਦੀਆਂ ਨੇ ਤਾਂ ਜ਼ਿਆਦਾ ਬੱਚੇ ਕਿਹੜੇ ਸਕੂਲਾਂ ਚੋਂ ਜਾਂਦੇ ਨੇ ਕੋਈ ਹਾਈਲਾਈਟਸ ਕਰਕੇ ਬਾਹਰ ਜਾਣਾ ਇਹ ਆਪਣੇ ਆਪ ਚ ਕੋਈ ਵੱਡੀ ਸਕਸੈਸ ਨਹੀਂ ਹੁੰਦੀ ਉਹ ਤਾਂ ਇੱਕ ਲੈਂਗੁਏਜ ਦਾ ਟੈਸਟ ਆ ਉਹ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਜਾਂਦੇ ਆ ਪਰ ਹੋਰ ਜ਼ਿੰਦਗੀ ਦੇ ਜਦੋਂ ਆਪਾਂ ਖੇਤਰ ਚ ਦੇਖਦੇ ਆ ਤਾਂ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਕੋਈ ਵੱਡਾ ਕੋਈ ਹੀਰੋ ਨਹੀਂ ਲੱਗਦਾ ਪੈਦਾ ਹੋਇਆ ਜਦੋਂ ਅਸੀਂ ਸੀਨ ਦੇਖਦੇ ਆ ਆਲੇ ਦੁਆਲੇ ਦੇਖਦੇ ਆ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜ੍ਹੇ ਆ ਤਾਂ ਉਹ ਦੇ ਜਵਾਨੇ ਚ ਬਹੁਤ ਪ੍ਰਾਈਵੇਟ ਸਕੂਲਾਂ ਚੋਂ ਵੀ ਪੜ੍ਹੇ ਹੋਣਗੇ ਸਮਾਜਿਕ ਸਰੋਕਾਰਾਂ ਨਾਲ ਜਿਹੜੇ ਜਿਹੜੇ ਜੁੜੇ ਲੋਕ ਨੇ ਉਹ ਸਾਡੇ ਸਰਕਾਰੀ ਸਕੂਲਾਂ ਚੋਂ ਪੈਦਾ ਹੋ ਰਹੇ ਨੇ ਖਾਸ ਤੌਰ ਤੇ ਜਦੋਂ ਸਾਡੇ ਬਜ਼ੁਰਗਾਂ ਨੇ ਸਰਕਾਰੀ ਸਕੂਲ ਬਣਾਏ ਉਦੋਂ ਤੋਂ ਅਸੀਂ ਜਦੋਂ ਸੋਚਦੇ ਆ ਤਾਂ ਸਾਰੀਆਂ ਬਿਲਡਿੰਗਾਂ ਉਹਨਾਂ ਨੇ ਬਣਾਈਆਂ ਉਹਨਾਂ ਨੂੰ ਉਮੀਦ ਏ ਸੀ ਕਿ ਸਾਡਾ ਭਵਿੱਖ ਇੱਥੇ ਹੋਏਗਾ ਪਰ ਅਸੀਂ ਉਹ ਸ਼ੀਸ਼ੇ ਵਾਲੇ ਸਕੂਲਾਂ ਦੀ ਰੇਸ ਚ ਜਿਹੜੇ ਪਿਛਲੇ 10-15 ਸਾਲਾਂ ਤੋਂ ਪਏ ਆ ਤਾਂ ਉਹ ਤੋਂ ਸਾਨੂੰ ਮੁਰਨਾ ਪੈਗਾ ਉਸ ਪੱਖ ਤੋਂ ਸਾਨੂੰ ਸਰਕਾਰੀ ਸਕੂਲਾਂ ਵੱਲੋਂ ਆਉਣਾ ਪੈਗਾ ਸਾਡਾ ਭਵਿੱਖ ਸਰਕਾਰੀ ਸਕੂਲ ਨੇ ਜੇ ਅਸੀਂ ਜੋਬ ਦਾ ਭਵਿੱਖ ਦੇਖਦੇ ਆ ਉਹ ਵੀ ਸਰਕਾਰੀ ਸਕੂਲਾਂ ਦੇ ਵਿੱਚ ਹੀ ਹੋਣ ਦੇਖੋ ਜਿਹੜਾ ਉਹਦਾ ਵਖਰੇਵਾ ਇਹ ਹੈ ਕਿ ਜਿਵੇਂ ਕਿਸੇ ਚੀਜ਼ ਦਾ ਪਰਸੈਪਸ਼ਨ ਬਣਾ ਦਵੋ ਉਹਨੂੰ ਜਿਚਾ ਦੇਵੋ ਤਾਂ ਜਿਵੇਂ ਇੱਕ ਲੋਕਾਂ 'ਚ ਬਣ ਗਿਆ ਵੀ ਸਰਕਾਰੀ ਜਿਹੜੇ ਹਸਪਤਾਲ ਦੇ ਇਲਾਜ ਨੂੰ ਲੈ ਕੇ ਵੀ ਹੋਇਆ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂਦੇ ਆ ਪਰ ਜਦੋਂ ਅਸੀਂ ਉਹਨਾਂ ਦੀ ਲੁੱਟ ਦੇਖਦੇ ਆ ਲੋਕਾਂ ਦੇ ਘਰ ਬਕਾਨ ਦੇ ਨੇ ਪ੍ਰਾਈਵੇਟਾਂ ਦੇ ਜਿਹੜੇ ਹਸਪਤਾਲ ਦੇ ਇਲਾਜ ਨੇ ਤਾਂ ਪਰ ਫੇਰ ਲਾਸਟ ਸਰਕਾਰੀ ਪੀਜੀ ਚ ਜਾਂਦੇ ਨੇ ਸਾਰੇ ਜਦੋਂ ਸਰਕਾਰ ਪ੍ਰਾਈਵੇਟ ਵੀ ਜਵਾਬ ਦੇ ਦਿੰਦੇ ਨੇ ਤੇ ਐਵੇਂ ਜਦੋਂ ਪ੍ਰਾਈਵੇਟ ਚ ਪੜਦਾ ਬੱਚਾ ਠੀਕ ਨਹੀਂ ਪੜਦਾ ਉਹ ਤਾਂ ਲਾਸਟ ਸਰਕਾਰੀ ਚ ਲਿਆਉਂਦੇ ਨੇ ਤੁਸੀਂ ਦੇਖੋ ਜੀ ਵੀ ਇਹ ਉੱਥੇ ਤਾਂ ਠੀਕ ਨਹੀਂ ਚੱਲਿਆ ਇਹਦਾ ਮਤਲਬ ਕਿਤੇ ਨਾ ਕਿਤੇ ਸਾਡਾ ਦਵੰਦ ਦਾ ਜਿਹੜਾ ਸੋਚਣ ਚ ਇਸ ਲਈ ਉਹ ਦਵੰਦ ਚੋਂ ਆਪਾਂ ਨੂੰ ਨਿਕਲਣਾ ਚਾਹੀਦਾ ਹੈ ਕਿ ਅਸੀਂ ਆਪਣੀਆਂ ਜੇਬਾਂ ਕਟਾ ਕੇ ਅਸੀਂ ਪ੍ਰਾਈਵੇਟਾਂ ਚ ਇਹਨੂੰ ਮਜ਼ਬੂਤ ਕਰ ਰਹੇ ਹਾਂ ਪਰ ਨੌਕਰੀਆਂ ਅਸੀਂ ਸਰਕਾਰੀ ਪੜਦੇ ਹਾਂ ਇਸ ਵੱਲ ਸੋਚਣ ਦੀ ਲੋੜ ਹੈ ਹਾਂਜੀ ਮੈਂ ਆਪਣਾ ਬੇਟਾ ਲਗਾਇਆ ਹੈ ਤੇ ਯੂकेजी ਕਲਾਸ ਦੇ ਵਿੱਚ ਪੜਦਾ ਹੈ ਤੇ ਉੱਥੇ ਦੇ ਜਿਹੜੇ ਹੈੱਡ ਸਰ ਨੇ ਸਰਦਾਰ ਹਰਜਿੰਦਰ ਸਿੰਘ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਹੋਇਆ ਹੈ ਬੱਚਿਆਂ ਨੂੰ ਫੂਡ ਦੀ ਸਟੇਸ਼ਨਰੀ ਦੀ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਮਿਲਦੀ ਹੈ ਪੜ੍ਹਾਈ ਬਹੁਤ ਜ਼ਿਆਦਾ ਵਧੀਆ ਹੈ ਤੇ ਮੈਂ ਖੁਦ ਜਾ ਕੇ ਪਰਸਨਲੀ ਚੈੱਕ ਕੀਤਾ ਇੱਕ ਦੋ ਵਾਰ ਬਿਨਾਂ ਦੱਸੇ ਤੇ ਹਰ ਟੀਚਰ ਆਪਣਾ ਵਧੀਆ ਆਪਣੀ ਡਿਊਟੀ ਨਿਭਾ ਰਿਹਾ ਹੈ ਤੇ ਬੱਚਾ ਨੂੰ ਫਰੈਸ਼ ਖਾਣਾ ਤੇ ਨਾਲ ਉਹਨਾਂ ਨੂੰ ਹੁਣ ਬੈਗਸ ਵਗੈਰਾ ਦਿੱਤੇ ਗਏ ਨੇ ਸਾਹ ਸੈਸ਼ਨ ਦੇ ਵਿੱਚ ਘਰ ਵੀ ਉਹਨਾਂ ਨੂੰ ਬੁਕਸ ਵਗੈਰਾ ਪੈਨਸਲ ਸਾਰਾ ਸਟੇਸ਼ਨ ਦਾ ਸਮਾਨ ਮਿਲਦਾ ਹੈ ਇਹ ਤੋਂ ਇਲਾਵਾ ਐਕਸਟਰਾ ਐਕਟੀਵਿਟੀਜ਼ ਵੀ ਹੁੰਦੀਆਂ ਨੇ ਟੀਚਰਸ ਦੀਆਂ ਵੀ ਮਦਰਸ ਵਰਕਸ਼ਾਪ ਹੁੰਦੀਆਂ ਨੇ ਸਾਲ ਚ ਚਾਰ ਵਾਰ ਮਦਰ ਵਰਕਸ਼ਾਪ ਹੋਈ ਹੈ ਜਿਹਦੇ ਵਿੱਚ ਕਹਿ ਲੋ ਕਿ ਵੈਕਸੀਨੇਸ਼ਨ ਤੇ ਫਰਸਟ ایڈ ਵਗੈਰਾ ਤੇ ਉਹਨਾਂ ਨੇ ਲੈਕਚਰ ਦਿੱਤੇ ਨੇ ਟੀਚਰਸ ਨੇ ਬਹੁਤ ਵਧੀਆ ਸਾਰਾ ਸੰਭਾਲ ਰਹਿਣੇ ਕੰਮ ਨੂੰ ਉਹ ਤੇ ਮੈਂ ਸਾਰੇ ਪੇਰੈਂਟਸ ਨੂੰ ਇਹ ਗੱਲ ਕਹਿਣਾ ਚਾਹੂੰਗੀ ਕਿ ਖਰਚੇ ਬਾਰੇ ਵੱਡੇ ਸਕੂਲਾਂ ਬਾਰੇ ਨਾ ਸੋਚ ਕੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਲਗਾਇਆ ਜਾਵੇ ਤਾਂ ਕਿ ਉਹ ਆਪਣੇ ਆਪ ਨੂੰ ਬਣਾਉਣਾ ਕੁਝ ਸਿੱਖਾਂ ਸੀਬੀਐਸਸੀ ਦੇ ਵਿੱਚ ਜੋ ਬੱਚੇ ਟੀਚਰਸ ਨੇ ਕਰਾਤਾ ਸਿਰਫ ਉਹੀ ਜਾਣਦੇ ਨੇ ਪਰ ਸਰਕਾਰੀ ਸਕੂਲ ਦੇ ਵਿੱਚ ਬੱਚੇ ਆਪ ਕੁਝ ਕਰਨਾ ਸਿੱਖਦੇ ਨੇ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਮੈਨੇਜ ਕਰਨਾ ਹੈ ਆਪਣੀ ਸਟੱਡੀ ਨੂੰ ਕਿਵੇਂ ਮੈਨੇਜ ਕਰਨਾ ਹੈ